ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਤੁਹਾਨੂੰ ਪਤਾ ਹੀ ਹੈ, ਮੇਰੇ ਬੇਟੇ ਦਾ ਜਨਮ ਦਿਨ ਹੈ ਜੀ। ਆਪਾਂ ਆਏ ਹਾਂ ਜੀ ਗੁਰੂ ਘਰ ਤੇ ਸ਼ੁਰੂਆਤ ਆਪਾਂ ਨੂੰ ਗੁਰੂ ਘਰ ਤੋਂ ਹੀ ਕਰਨੀ ਚਾਹੀਦੀ ਹੈ। ਲਓ ਜੀ, ਕੇਕ ਖਾ ਲਓ ਸਾਰੇ ਜਾਣੇ। ਤੇ ਹੁਣ ਆਪਾਂ ਘਰੇ ਸੁਖਮਨੀ ਸਾਹਿਬ ਦਾ ਪਾਠ ਪਹਿਲਾਂ ਕਰਾਂਗੇ ਬੀਬੀਆਂ। ਤੇ ਆਪਾਂ ਬਣਾ ਰਹੇ ਹਾਂ ਦੇਗ। ਤੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਸਾਰੀ ਬੀਹੀ ਦੀਆਂ ਰਲ ਕੇ ਕਰਦੇ ਹਾਂ ਬੀਬੀਆਂ। ਤੇ ਹੁਣ ਮਾਮੀ ਬਣਾ ਰਹੀ ਹੈ ਦੇਗ। ਆਪਾਂ ਨੂੰ ਸ਼ੁਰੂਆਤ ਪਹਿਲਾਂ ਰੱਬ ਦੇ ਨਾਂ ਤੋਂ ਹੀ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਬਿਨਾਂ, ਇਸ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਨਹੀਂ ਝੂਲਦਾ। ਤਾਂ ਫਿਰ ਆਪਾਂ ਕਿਉਂ ਨਾ ਗੁਰੂ ਦਾ ਸ਼ੁਕਰਾਨਾ ਕਰੀਏ, ਜੋ ਆਪਾਂ ਨੂੰ ਦਾਤਾਂ ਦਿੰਦਾ ਗਾ। ਆਪਾਂ ਨੂੰ ਜ਼ਰੂਰ ਉਹਦਾ ਸ਼ੁਕਰ ਕਰਨਾ ਚਾਹੀਦਾ। ਆਪਾਂ ਇਸ ਤਰ੍ਹਾਂ ਹੀ ਹਰ ਸਾਲ ਗੁਰਦੁਆਰੇ ਜਾ ਕੇ ਦੇਗ ਕਰਵਾ ਕੇ ਆਉਂਦੇ ਹਾਂ, ਜੋ ਵੀ ਆਪਾਂ ਤੋਂ ਸਰਦਾ ਬੱਚੇ ਦੇ ਜਨਮ ਦਿਨ 'ਤੇ। ਤੇ ਇੱਧਰ ਆਪਣਾ ਸਾਰਾ ਕੰਮ ਨਿਬੇੜਿਆ ਪਿਆ, ਬਾਕੀ ਰਸੋਈ ਆਪਾਂ ਸਵੇਰੇ ਸਾਫ਼ ਕਰ ਲਈ ਸੀ ਦੇਗ ਬਣਾਉਣ ਖਾਤਰ। ਇੱਧਰ ਮੇਰਾ ਸਾਰਾ ਕੁਝ ਤਿਆਰ ਕਰਕੇ ਰੱਖਿਆ ਪਿਆ ਹੈਗਾ ਪਾਠ ਕਰਨ ਵਾਸਤੇ। ਲਓ ਜੀ, ਦੇਗ ਵਿੱਚ ਖੰਡ ਪਾਤੀ, ਵਾਹਿਗੁਰੂ ਦਾ ਜਾਪ ਹੋ ਰਿਹਾ ਸੀ। ਚਲੋ ਜੀ, ਪਹਿਲਾਂ ਆਪਾਂ ਨੂੰ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਮਗਰੋਂ ਆਪਾਂ ਜੋ ਰੀਤੀ ਰਿਵਾਜ ਨੇ ਨਿਭਾ ਸਕਦੇ ਹਾਂ। ਤੇ ਅਸੀਂ ਰਾਤ ਭੁੱਲ ਗਏ ਗੁਰੂ ਘਰ ਦੇਗ ਫੜਾਉਣੀ, ਤੇ ਫਿਰ ਸਵੇਰੇ ਹੀ ਉਪਰਾਲਾ ਕੀਤਾ ਜੇ ਆਪਾਂ ਘਰੇ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੇ ਹਾਂ, ਤੇ ਨਾਲੇ ਦੇਗ ਸੱਜ ਕੇ ਤਿਆਰ ਹੋ ਜੂਗੀ ਤੇ ਨਾਲੇ ਪਾਠ ਹੋ ਜੂਗਾ ਘਰ ਵਿੱਚ। ਇਸ ਕਰਕੇ ਮੈਂ ਸਵੇਰੇ ਉਪਰਾਲਾ ਕੀਤਾ ਇਹ ਸਾਰਾ। ਵਾਹਿਗੁਰੂ ਜਪੋ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ। ਦੇਗ ਬਣਾਉਂਦੇ ਸਮੇਂ ਆਪਾਂ ਨੂੰ ਜਪਜੀ ਸਾਹਿਬ ਦਾ ਪਾਠ ਜਾਂ ਸਤਿਨਾਮ ਵਾਹਿਗੁਰੂ ਬੋਲ ਲੈਣਾ ਚਾਹੀਦਾ। ਤੇ ਅਸੀਂ ਇਹ ਸਾਰੀਆਂ ਭੈਣਾਂ ਰਲ ਮਿਲ ਕੇ ਕਰ ਲੈਂਦੇ ਹਾਂ ਕੰਮ, ਸਾਨੂੰ ਕੋਈ ਚਿੰਤਾ ਨਹੀਂ ਰਹਿੰਦੀ ਹੈਗੀ। ਤੇ ਹੁਣ ਦੇਗ ਬਣਾ ਲਈ ਮਾਮੀ ਨੇ।
ਤੇ ਪਹਿਲੀਆਂ ਆ ਜਾਂਦੀਆਂ ਨੇ ਸਾਡੇ ਦੇਗ ਬਣਾਉਣ ਵਾਸਤੇ ਮਾਮੀ ਉਰੀਆਂ, ਬਾਕੀ ਕੰਮ ਕਾਰ ਨਿਬੇੜ ਕੇ ਮਗਰੋਂ ਆ ਜਾਂਦੇ ਨੇ। ਇਹ ਇਕੱਲੇ ਦਾ ਕੰਮ ਨਹੀਂ ਹੈਗਾ ਜੀ, ਸਾਰੇ ਰਲ ਮਿਲ ਕੇ ਕਰਦੇ ਹਾਂ ਅਸੀਂ ਇਸ ਤਰ੍ਹਾਂ। ਵਾਹਿਗੁਰੂ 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 ਵਾਹਿਗੁਰੂ। ਸੱਚੇ ਪਿਤਾ ਵਾਹਿਗੁਰੂ, ਮਿਹਰ ਰੱਖੀਂ ਬੱਚਿਆਂ ਤੇ। ਆਪਾਂ ਬੱਚਿਆਂ ਖਾਤਰ ਹੀ ਫਿਰਦੇ ਹਾਂ, ਬੱਚਿਆਂ ਖਾਤਰ ਹੀ ਸਭ ਕੁਛ ਕਰਦੇ ਹਾਂ, ਇਹਨਾਂ ਦੇ ਖਾਤਰ ਹੀ ਦਿਨ ਰਾਤ ਤੁਰੇ ਫਿਰਦੇ ਹਾਂ। ਹਰੇਕ ਮਾਂ ਬਾਪ ਆਪਣੇ ਬੱਚਿਆਂ ਦੀ ਸੁੱਖ ਲੋੜਦਾ, ਆਪਾਂ ਵੀ ਲੋੜਦੇ ਹਾਂ ਜੀ ਆਪਣੇ ਬੱਚਿਆਂ ਦੀ ਸੁੱਖ। ਪਰਮਾਤਮਾ ਸਾਰਿਆਂ ਦੇ ਬੱਚਿਆਂ ਦੀ ਲੰਬੀ ਆਯੂ ਕਰੇ, ਲੰਬੀ ਉਮਰ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸੁਮੱਤ ਬਖਸ਼ੇ ਵਾਹਿਗੁਰੂ। ਇੱਧਰ ਅਸੀਂ ਚਾਹ ਵੀ ਰੱਖਤੀ ਸੀ ਨਾਲ ਹੁੰਦੇ, ਵੀ ਜਿਹੜੀਆਂ ਬੀਬੀਆਂ ਨੇ ਆ ਕੇ ਚਾਹ ਪੀਣੀ ਉਹ ਪੀ ਲੈਣਗੀਆਂ। ਤਕਰੀਬਨ ਸਾਡਾ ਸਾਰਾ ਕੰਮ ਹੋ ਗਿਆ। ਤੇ 10:30 ਵਜੇ ਦਾ ਟਾਈਮ ਆ ਜੀ, 11 ਵਜੇ ਆਪਾਂ ਪਾਠ ਸ਼ੁਰੂ ਕਰ ਲੈਣਾ। 10:15 ਦਾ ਟਾਈਮ ਦਿੱਤਾ ਸੀ ਆਪਾਂ ਭੈਣਾਂ ਨੂੰ, ਬੀਬੀਆਂ ਨੂੰ। ਲਓ ਜੀ, ਦੇਗ ਸਜ ਕੇ ਤਿਆਰ ਹੋ ਗਈ। ਲਓ ਜੀ, ਆਪਾਂ ਜਿੱਥੇ ਪਾਠ ਬੈਠ ਕੇ ਕਰਨਾ, ਇੱਥੇ ਬਾਬਿਆਂ ਦੀ ਫੋਟੋ ਰੱਖੀ ਆਪਾਂ ਤੇ ਹਾਜ਼ਰ ਨਾਜ਼ਰ ਸਮਝ ਕੇ ਆਪਾਂ ਦੇਗ ਲੈ ਆਏ ਇੱਥੇ।
ਸ਼ਰਧਾ ਮਨ ਵਿੱਚ ਜ਼ਰੂਰੀ ਹੋਣੀ ਚਾਹੀਦੀ ਸਾਰਿਆਂ ਦੇ। ਆਪਾਂ ਗਲਤੀਆਂ ਦੇ ਪੁਤਲੇ ਹਾਂ ਤੇ ਉਹ ਮਾਫ ਕਰਨ ਵਾਲਾ ਵਾਹਿਗੁਰੂ, ਪਰ ਉਹਦਾ ਲੜ ਨਹੀਂ ਛੱਡਣਾ ਚਾਹੀਦਾ। ਇੱਕ ਦਿਨ ਜ਼ਰੂਰ ਤਾਰਦਾ ਉਹ। ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਚਲੋ ਜੀ, ਹੁਣ ਬਸ ਆਪਾਂ ਪਾਠ ਸ਼ੁਰੂ ਕਰ ਲਵਾਂਗੇ। ਤੁਸੀਂ ਵੀ ਸੁਣੋ ਗੁਰਬਾਣੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਫੁੱਲ ਵਾਚ ਦੇਖਣੀ ਵੀਡੀਓ। ਤੇ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਵੀਡੀਓ ਵਿੱਚ ਤਾਂ ਮਾਫ ਕਰਨਾ ਜੀ। ਗੁਰਬਾਣੀ ਪੜ੍ਹਦੇ ਸਮੇਂ ਆਪਾਂ ਭੁੱਲਣਹਾਰੇ ਹਾਂ, ਉਹ ਬਖਸ਼ਣਹਾਰਾ ਜੀ। ਬੱਚੇ ਦੀ ਲੰਬੀ ਉਮਰ ਵਾਸਤੇ ਸਾਰੇ ਦੁਆਵਾਂ ਦਵੋ ਜੀ।
ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ, ਕਰਤਾ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ।
ਕਲ ਕਲੇਸ਼ ਤਿਨ ਮਾਹਿ ਮਿਟਾਵੋ।
ਸਿਮਰੋ ਜਾਸ ਭਸੰਬਰ ਏਕੇ।
ਨਾਮ ਜਪਤ ਲਗਨ ਏਕੇ।
ਵੇਦ ਪੁਰਾਣ ਸਿਮਰ ਸੁਧਾਕਰ।
ਕੀਨੇ ਰਾਮ ਨਾਮ ਇਕ ਆਖਰ।
ਕਿਨ ਕੈ ਏਕ ਜਿਸ ਜੀਵ ਵਸਾਵੇ।
ਕੀ ਮਹਿਮਾ ਗਣੀ ਨ ਜਾਵੇ।
ਤਾਕੀ ਏਕੇ ਦਰਸ ਤੁਹਾਰੋ।
ਨਾਨਕ ਉਨ ਸੰਗ ਮੋਹਿ ਆਧਾਰੋ।
ਸੁਖ ਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਨਾ ਕੇ ਮਨ ਬਿਸਰਾਮ। ਰਹਾਉ।
ਇਹਦੇ ਵਿੱਚ ਤਾਂ ਹੈ ਨਹੀਂ।
ਇਹਨੂੰ ਮੂਹਰੇ ਸ਼ਲੋਕ ਵੀ ਨਹੀਂ ਪੜਿਆ ਹੈਗਾ ਤੈਂ, ਤੂੰ ਹੋਰ ਗੁਟਕਾ ਸਾਹਿਬ ਲੈ
ਹਾਂ ਹੀ ਪਈ।
ਇਹ ਮੈਂ ਤਾਂ ਆਹ ਲੈ ਲਿਆ।
ਗੁਟਕੇ ਸ਼ਲੋਕ ਵੀ ਨਹੀਂ ਪੜਿਆ ਹੈਗਾ।
ਆ ਨਹੀਂ ਹੈਗਾ ਸਹੀ ਸਿਮਰੋ ਜਸ ਭਸੰਬਰ ਏਕੇ।
ਨਾਮ ਜਪਤ ਅਗਨਤ ਅਨੇਕੈ।
ਵੇਦ ਪੁਰਾਣ ਸਿਮਰ ਸੁਧਾਕਰ।
ਕੀਨੇ ਰਾਮ ਨਾਮ ਇਕ ਆਖਰ।
ਇਨ ਕੈ ਏਕ ਜਿਸ ਜੀਵ ਵਸਾਵੇ।
ਤਾ ਕੀ ਮਹਿਮਾ ਗਣੀ ਨ ਆਵੈ।
ਤਾਕੀ ਏਕੇ ਦਰਸ ਤੁਹਾਰੋ।
ਨਾਨਕ ਉਨ ਸੰਗ ਮੋਹਿ ਆਧਾਰੋ।
ਸੁਖ ਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਨਾ ਕੇ ਮਨ ਬਿਸਰਾਮ। ਰਹਾਉ।
ਭਗਤ ਜਨਾ ਕੇ ਭਗਤ ਪ੍ਰਭ ਕੇ ਸਿਮਰਨ ਗਰਭ ਨਾ ਵਸੇ।
ਪ੍ਰਭ ਕੈ ਸਿਮਰਨ ਦੁਖ ਜਮ ਨਸੈ।
ਪ੍ਰਭ ਕੇ ਸਿਮਰਨ ਕਾਲ ਪਰਹਰੇ।
ਪ੍ਰਭ ਕੈ ਸਿਮਰਨ ਦੁਸ਼ਮਨ ਟਰੈ।
ਪ੍ਰਭ ਕੇ ਸਿਮਰਨ ਕਿਛ ਬਿਘਨ ਨ ਲਾਗੇ।
ਪ੍ਰਭ ਕੈ ਸਿਮਰਨ ਆਨ ਦਿਨ ਜਾਗੈ।
ਪ੍ਰਭ ਕੇ ਸਿਮਰਨ ਭਉ ਨ ਵਿਆਪੇ।
ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ।
ਪ੍ਰਭ ਕਾ ਸਿਮਰਨ ਸਾਧ ਕੇ ਸੰਗ।
ਸਤਿ ਗਿਆਨ ਨਾਨਕ ਹਰਿ ਰੰਗ।
ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ।
ਪ੍ਰਭ ਕੈ ਸਿਮਰਨ ਗਿਆਨ ਧਿਆਨ ਸਤ ਬੁੱਧ।
ਪ੍ਰਭ ਕੇ ਸਿਮਰਨ ਜਪ ਤਪ ਪੂਜਾ।
ਪ੍ਰਭ ਕੈ ਸਿਮਰਨ ਬਿਨਸੈ ਦੂਜਾ।
ਪ੍ਰਭ ਕੇ ਸਿਮਰਨ ਤੀਰਥ ਇਸਨਾਨੀ।
ਪ੍ਰਭ ਕੈ ਸਿਮਰਨ ਦਰਗਹਿ ਮਾਨੀ।
ਪ੍ਰਭ ਕੇ ਸਿਮਰਨ ਹੋਏ ਸੋ ਭਲਾ।
ਪ੍ਰਭ ਕੈ ਸਿਮਰਨ ਸਰਬ ਭਲਾ।
ਸੇ ਸਿਮਰੇ ਤਿਨ ਆਪ ਸਿਮਰਾਏ।
ਨਾਨਕ ਤਾ ਕੈ ਲਾਗੈ ਉਪਾਏ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕੈ ਸਿਮਰਨ ਸਭ ਤੇ ਉੱਚਾ।
ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁਝੇ।
ਪ੍ਰਭ ਕੈ ਸਿਮਰਨ ਸਭ ਕਿਛ ਸੂਝੈ।
ਪ੍ਰਭ ਕੇ ਸਿਮਰਨ ਨਾਹੀ ਜਮ ਤਰਾਸਾ।
ਪ੍ਰਭ ਕੈ ਸਿਮਰਨ ਪੂਰਨ ਆਸਾ।
ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ।
ਅੰਮ੍ਰਿਤ ਨਾਮ ਤਿਨ ਮਾਹਿ ਸਮਾਏ।
ਪ੍ਰਭ ਜੀ ਵਸੇ ਸਾਧ ਕੀ ਰਸਨਾ।
ਨਾਨਕ ਜਨ ਕਾ ਦਾਸਨ ਦਸਨਾ।
ਪ੍ਰਭ ਕੋ ਸਿਮਰੇ ਸੇ ਧਨਵੰਤੇ।
ਪ੍ਰਭ ਕੋ ਸਿਮਰੈ ਸੇ ਪਤਵੰਤੇ।
ਪ੍ਰਭ ਕੋ ਸਿਮਰੇ ਸੇ ਜਨ ਪਰਵਾਣ।
ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ।
ਪ੍ਰਭ ਕੋ ਸਿਮਰੇ ਸੇ ਬਹੁ ਤਾਜੇ।
ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ।
ਪ੍ਰਭ ਕੋ ਸਿਮਰੇ ਸੇ ਸੁਖ ਵਾਸੀ।
ਪ੍ਰਭ ਕੋ ਸਿਮਰੈ ਸਦਾ ਅਬਿਨਾਸੀ।
ਸਿਮਰਨ ਤੇ ਲਾਗੇ ਜਿਨ ਆਪ ਦਿਆਲਾ।
ਨਾਨਕ ਜਨ ਕੀ ਮੰਗੈ ਰਵਾਲਾ।
ਪ੍ਰਭ ਕੋ ਸਿਮਰੇ ਸੇ ਪਰ ਉਪਕਾਰੀ।
ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ।
ਪ੍ਰਭ ਕੋ ਸਿਮਰੇ ਸੇ ਮੂਖ ਸੁਹਾਵੇ।
ਪ੍ਰਭ ਕੋ ਸਿਮਰੈ ਤਿਨ ਸੁਖ ਵਿਹਾਵੈ।
ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ।
ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ।
ਪ੍ਰਭ ਕੋ ਸਿਮਰੈ ਤਿਨ ਅਨੰਦ ਘਨੇਰੇ।
ਪ੍ਰਭ ਕੋ ਸਿਮਰੈ ਵਸੈ ਹਰਿ ਨੇਰੈ।
ਸੰਤ ਕਿਰਪਾ ਤੇ ਅਨੰਦਿਨ ਜਾਗ।
ਨਾਨਕ ਸਿਮਰਨ ਪੂਰੈ ਭਾਗ।
ਪ੍ਰਭ ਕੇ ਸਿਮਰਨ ਕਾਰਜ ਪੂਰੇ।
ਪ੍ਰਭ ਕੈ ਸਿਮਰਨ ਕਬਹੂ ਨ ਝੂਰੇ।
ਪ੍ਰਭ ਕੇ ਸਿਮਰਨ ਹਰ ਗੁਣ ਬਾਣੀ।
ਪ੍ਰਭ ਕੈ ਸਿਮਰਨ ਸਹਿਜ ਸਮਾਣੀ।
ਪ੍ਰਭ ਕੇ ਸਿਮਰਨ ਨੈਚਲ ਆਸਣ।
ਪ੍ਰਭ ਕੈ ਸਿਮਰਨ ਕਮਲ ਬਿਲਾਸਨ।
ਪ੍ਰਭ ਕੇ ਸਿਮਰਨ ਅਨੰਦ ਝੁਨਕਾਰ।
ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ।
ਸਿਮਰੇ ਸੇ ਜਨ ਕੋ ਪ੍ਰਮਿਆ।
ਨਾਨਕ ਨਿਰੰਜਨ ਸਰਬੀ ਪਾਇਆ।
ਹਰ ਸਿਮਰਨ ਕਰ ਭਗਤ ਪ੍ਰਗਟਾਏ।
ਹਰ ਸਿਮਰਨ ਘਟ ਵੇਦ ਉਪਾਏ।
ਹਰ ਸਿਮਰਨ ਪੈ ਸਿਜਤੀ ਦਾਤੇ।
ਹਰ ਸਿਮਰਨ ਨੀਚ ਚਮਕ ਉਠ ਜਾਤੇ।
ਹਰ ਸਿਮਰਨ ਧਾਰੀ ਸਭ ਧਰਨਾ।
ਸਿਮਰ ਸਿਮਰ ਹਰ ਕਾਰਨ ਕਰਨਾ।
ਹਰ ਸਿਮਰਨ ਕਿਉ ਸਗਲ ਆਕਾਰਾ।
ਹਰ ਸਿਮਰਨ ਮੈਂ ਆਪ ਨਿਰੰਕਾਰਾ।
ਹਰ ਕੇ ਜਿਸ ਆਪ ਬੁਝਾਇਆ।
ਬਾਜ ਆਪ ਬੁਝਾਇਆ।
ਨਾਨਕ ਗੁਰਮੁਖ ਹਰ ਸਿਮਰਨ ਪਾਇਆ।
ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਸ਼ਲੋਕ। ਦੀਨ ਦਰਦ ਦੁਖ ਭੰਜਨਾ ਕਟ ਕਟ ਨਾਥ ਨਾਥ।
ਦੀਨ ਦਰਦ ਦੁਖ ਭੰਜਨਾ, ਸ਼ਰਨ ਤੁਮਾਰੀ ਆਇਓ, ਨਾਨਕ
ਸ਼ਰਨ ਤੁਮਾਰੀ ਆਇਓ ਨਾਨਕ ਲੈ ਪ੍ਰਭ ਸਾਥ। ਅਸ਼ਟਪਦੀ। ਜੈ ਮਾਤ ਪਿਤਾ ਸੁਤ ਮੀਤ ਨ ਭਾਈ।
ਮਨ ਸੰਗ ਸਹਾਈ।
ਮਨ ਹਰ ਨਾਮ ਤੇਰਾ ਸੰਗ ਸਹਾਈ। ਜਹਾਂ ਮਹਾ ਭਿਆਨ ਦੂਤ ਜਮ ਦਲੇ।
ਤੈ ਕੇਵਲ ਨਾਮ ਸੰਗ ਤੇਰੇ ਚਲੇ।
ਜੈ ਮੁਸ਼ਕਲ ਹੋਵੇ ਅਤ ਭਾਰੀ।
ਹਰ ਕੋ ਨਾਮ ਖਿਨ ਮਾਹੇ ਉਧਾਰੀ।
ਅਣਕ ਪਹੁੰਚ ਚਰਨ ਕਰਤ ਨਹੀਂ ਤਰੇ।
ਹਰ ਕੋ ਨਾਮ ਕੋਟ ਪਾਪ ਹਰੇ।
ਗੁਰਮੁਖ ਨਾਮ ਜਪੇ ਮਨ ਮੇਰੇ।
ਨਾਨਕ ਪਾਵੋ ਸੁਖ ਘਨੇਰੇ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਹਰ ਕਾ ਨਾਮ ਜਪਤ ਹੋਏ ਸੁਖੀਆ।
ਲੱਖ ਕਰੋਰੀ ਬੰਧਨ ਪਰੇ।
ਹਰ ਕਾ ਨਾਮ ਜਪਤ ਨਿਸਤਰੇ।
ਹਰ ਅਣਕ ਮਾਇਆ ਰੰਗ ਤਿਖ ਨ ਬੁਝਾਵੇ।
ਹਰ ਕਾ ਨਾਮ ਜਪਤ ਅਘਾਵੇ।
ਜੈ ਮਾਰਗੇ ਜਤ ਅਕੇਲਾ।
ਤੈ ਹਰ ਨਾਮ ਸੰਗ ਹੋ ਸੁਹੇਲਾ।
ਐਸਾ ਨਾਮ ਮਨ ਸਦਾ ਧਿਆਈਏ।
ਨਾਨਕ ਗੁਰਮੁਖ ਪਰਮ ਗਤ ਪਾਈਐ।
ਛੂਟਸ ਨਹੀਂ ਕੋਟ ਲਖ ਵਾਹੀ।
ਨਾਮ ਜਪਤ ਤੈ ਪਾਰ ਪਰਾਈ।
ਅਣਕ ਵਿਗਨ ਜਾਇ ਆਏ ਸੰਘਾਰੇ।
ਹਰ ਕਾ ਨਾਮ ਤਤਕਾਲ ਉਧਾਰੈ।
ਅਣਕ ਜੋਨ ਜਨਮੇ ਮਰ ਜਾਮ।
ਨਾਮ ਜਪਤ ਪਾਵੈ ਬਿਸਰਾਮ।
ਜਾਇ ਨ ਕੋਸਾ।
ਹਰ ਕਾ ਨਾਮ ਮੁਹਾ ਸੰਗ ਤੋਸਾ।
ਜੈ ਪੈਂਡੇ ਮਹਾ ਅੰਧ ਗਵਾਰਾ।
ਹਰ ਕਾ ਨਾਮ ਸੰਗ ਉਜਿਆਰਾ।
ਜਹਾਂ ਪੰਥ ਤੇਰਾ ਕੋ ਨਾਉ ਸੁਆਨੂ।
ਹਰ ਕਾ ਨਾਮ ਤੈ ਨਾਰ ਪਛਾਨੋ।
ਜਹਾਂ ਮਹਾ ਭਿਆਨ ਤਪਤ ਬਹੁ ਘਾਮ।
ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ।
ਜਹਾਂ ਤਿਰਖਾ ਮਨ ਤੁਝੇ ਕਰਖੇ।
ਤੈ ਨਾਨਕ ਹਰਿ ਹਰਿ ਅੰਮ੍ਰਿਤ ਵਰਖੇ।
ਭਗਤ ਜਨਾ ਕੀ ਵਰਤਨ ਨਾਮ।
ਸੰਤ ਜਨਾ ਕੇ ਮਨ ਬਿਸਰਾਮ।
ਹਰ ਕਾ ਨਾਮ ਦਾਸ ਕੀ ਓਟ।
ਹਰ ਕੇ ਨਾਮ ਉਤਰੇ ਜਨ ਕੋਟ।
ਹਰ ਜਸ ਕਰਤ ਸੰਤ ਦਿਨ ਰਾਤ।
ਹਰ ਹਰ ਭਗਤ ਸਦਾ ਮੁਹਾਤ।
ਹਰ ਜਨ ਕੇ ਹਰ ਨਾਮ ਨਿਧਾਨ।
ਪਾਰ ਬ੍ਰਹਮ ਜਨ ਕੀਨੋ ਦਾਨ।
ਮਨ ਤਨ ਰੰਗ ਰਤੇ ਰੰਗ ਏਕੇ।
ਨਾਨਕ ਜਨ ਕੈ ਬਿਰਤ ਵਿਵੇਕੇ।
ਹਰ ਕਾ ਨਾਮ ਜਨ ਕੋ ਮੁਕਤ ਜੁਗਤ।
ਹਰ ਕੇ ਨਾਮ ਜਨ ਕੋ ਤ੍ਰਿਪਤ ਭੁਗਤ।
ਹਰ ਕਾ ਨਾਮ ਜਨ ਕਾ ਰੂਪ ਰੰਗ।
ਹਰ ਨਾਮ ਜਪਤ ਕਿਛ ਪਰੇ ਨ ਭੰਗ।
ਹਰ ਕਾ ਨਾਮ ਜਨ ਕੀ ਵਡਿਆਈ।
ਹਰ ਕੇ ਨਾਮ ਜਨ ਸੋਭਾ ਪਾਈ।
ਹਰ ਕਾ ਨਾਮ ਜਨ ਕੋ ਭੋਗ ਜੋਗ।
ਹਰ ਨਾਮ ਜਪਤ ਕਿਛ ਜਿਨ ਰਾਤਾ ਹਰ ਨਾਮ ਕੀ ਸੇਵਾ।
ਵਿਯੋਗ। ਨਾਨਕ ਪੂਜੈ ਹਰ ਹਰ ਦੇਵਾ।
ਹਰ ਹਰ ਜਨ ਕੇ ਮਾਲ ਖਜੀਨਾ।
ਹਰ ਧਨ ਜਨ ਕੋ ਆਪ ਪ੍ਰਭ ਦੀਨਾ।
ਹਰ ਹਰ ਜਨ ਕੀ ਓਟ ਸਤਾਣੀ।
ਹਰ ਪ੍ਰਤਾਪ ਜਨ ਅਵਰ ਨ ਜਾਣੀ।
ਪੋਤ ਪੋਤ ਜਨ ਹਰ ਰਸ ਰਾਤੇ।
ਸੁਰਤ ਸਮਾਧ ਨਾਮ ਰਸ ਮਾਤੇ।
ਆਠ ਪਹਿਰ ਜਨ ਹਰ ਹਰ ਜਪੇ।
ਹਰ ਕਾ ਭਗਤ ਪ੍ਰਗਟ ਨਹੀਂ ਛਪੇ।
ਹਰ ਕੀ ਭਗਤ ਮੁਕਤ ਬਹੁ ਕਰੇ।
ਨਾਨਕ ਜਨਮ ਸੰਗ ਏਥੇ ਤਰੇ।
ਪਾਰ ਜਾਤੇ ਹਰ ਕੋ ਨਾਮ।
ਕਾਮ ਧੇਨ ਹਰ ਹਰ ਗਾਮ।
ਸਭ ਤੇ ਊਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥਾ।
ਨਾਮ ਕੀ ਮਹਿਮਾ ਸੰਤ ਹਿਰਦੇ ਵਸੇ।
ਸੰਤ ਪ੍ਰਤਾਪ ਦੁਸ਼ਟ ਸਭ ਨਸੇ।
ਸੰਤ ਕਾ ਸੰਗ ਬੜ ਭਾਗੀ ਪਾਈਏ।
ਸੰਤ ਕੀ ਸੇਵਾ
ਨਾਮ ਧਿਆਈਏ। ਨਾਮ ਤੁਲ ਕੁਛ ਅਵਰ ਨ ਹੋਏ। ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ। ਸ਼ਲੋਕ।
ਬਹੁ ਸ਼ਾਸਤਰ ਬਹੁ ਸਿਮਰਤੀ ਵੇਖੇ ਸਰਬ ਢੰਡੋਲ। ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਅਸ਼ਟਪਦੀ।
ਜਾਪ ਤਾਪ ਗਿਆਨ ਤਪ ਧਿਆਨ।
ਕਰ ਸ਼ਾਸਤਰ ਸਿਮਰਤ ਗਿਆਨ।
ਯੋਗ ਅਭਿਆਸ ਕਰਮ ਧਰਮ ਕਿਰਿਆ।
ਸਰਬ ਤਿਆਗ ਕੀਏ ਫਿਰਿਆ।
ਅਨੇਕ ਪ੍ਰਕਾਰ ਕੀਏ ਬਹੁ ਯਤਨਾ।
ਪੁੰਨ ਦਾਨ ਹਉਮੈ ਬਹੁ ਰਤਨਾ।
ਸਰੀਰ ਕਟਾਏ ਹਉਮੈ ਕਰ ਰਾਤੀ।
ਵਰਤ ਨੇਮ ਕਰੇ ਬਹੁ ਭਾਤੀ।
ਨਹੀਂ ਤੁਲ ਰਾਮ ਨਾਮ ਵਿਚਾਰ।
ਨਾਨਕ ਗੁਰਮੁਖ ਨਾਮ ਜਪੀਐ ਏਕ ਵਾਰ।
ਨੌਖੰਡ ਪਿਰਥਵੀ ਫਿਰੇ ਚਿਰ ਜੀਵੈ।
ਮਹਾ ਦਾਸ ਕਬੀਸਰ ਥੀਵੈ।
ਅਗਨ ਮੈਂ ਹੋਵਤ ਪ੍ਰਾਣ।
ਅਣਖ ਹਵਸ ਹੈ ਭੂਮੀ ਦਾਨ।
ਨਿਉਲੀ ਕਰਮ ਕਰੇ ਬਹੁ ਆਸਣ।
ਜੈਨ ਮਾਰਗ ਸੰਜਮ ਸਾਧਨ।
ਨਿਖਮ ਨਿਖਮ ਕਰ ਸਰੀਰ ਕਟਾਵੇ।
ਤਉ ਵੀ ਹਉਮੈ ਮੈਲ ਨ ਜਾਵੇ।
ਹਰ ਕੇ ਨਾਮ ਸਮਰ ਕੁਛ ਨਾਹੀ।
ਨਾਨਕ ਗੁਰਮੁਖ ਨਾਮ ਜਪਤ ਗਤ ਪਾਏ।
ਮਨ ਕਾਮਨਾ ਤੀਰਥ ਦੇ ਛੂਟੈ।
ਗਰਭ ਗਵਾਨ ਨ ਮਨ ਤੇ ਹੁਟੇ।
ਸੋਚ ਕਰੇ ਦਿਨ ਸਭ ਰਾਤ।
ਮਨ ਕੀ ਮੈਲ ਨ ਤਨ ਤੇ ਜਾਤ।
ਇਸ ਦੇਹੀ ਕੋ ਬਹੁ ਸਾਧਨਾ ਕਰੇ।
ਮਨ ਤੇ ਕਬੂ ਨ ਵਿਖਿਆ ਟਰੇ।
ਜਲ ਧੋਵੇ ਬਹੁ ਦੇਹ ਅਨੀਤ।
ਸੁਧ ਕਹਾਏ ਕਾਚੀ ਭੀਤ।
ਮਨ ਹਰ ਕੇ ਨਾਮ ਕੀ ਮਹਿਮਾ ਊਚ।
ਨਾਨਕ ਨਾਮ ਉਦਰੇ ਪਤਿਤ ਬਹੁ ਮੂਚ।
ਬਹੁਤ ਸਿਆਣਪ ਜਮ ਕਾ ਭਉ ਵਿਆਪੈ।
ਅਨਿਕ ਯਤਨ ਕਰ ਤ੍ਰਿਸ਼ਨਾ ਤਰਾਪੇ।
ਅਨੇਕ ਭੇਖ ਅਨੇਕ ਅਗਰ ਨਹੀਂ ਬੂਝੇ।
ਕੋਟ ਉਪਾਵ ਦਰਗਹਿ ਨਹੀਂ ਸੀਜੇ।
ਛੂਟਸ ਨਾਹੀ ਊਬ ਭਿਆਲ।
ਮੋਹ ਵਿਆਪੇ ਮਾਇਆ ਜਾਲ।
ਅਵਰ ਕਰਤੂਤ ਜਸ ਸਗਲੀ ਜਮ ਡਾਨੇ।
ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੇ।
ਹਰ ਕਾ ਨਾਮ ਜਗਤ ਸੁਖ ਦੁਖ ਪਾਏ।
ਨਾਨਕ ਬੋਲੇ ਸਹਿ ਸੁਭਾਏ।
ਚਾਰ ਪਦਾਰਥ ਜੇ ਕੋ ਮੰਗੇ।
ਸਾਧ ਜਨਾਂ ਕੀ ਸੇਵਾ ਲਾਗੇ।
ਜੇ ਕੋ ਆਪਣਾ ਦੁੱਖ ਮਿਟਾਵੇ।
ਹਰ ਹਰ ਨਾਮ ਹਿਰਦੇ ਸਦ ਗਾਵੇ।
ਜੇ ਕੋ ਆਪਣੀ ਸੋਭਾ ਲੋਰੇ।
ਸਾਧ ਸੰਗੇ ਹਉਮੈ ਸੋਰੇ।
ਜੇ ਕੋ ਜਨਮ ਮਰਨ ਤੇ ਡਰੇ।
ਸਾਧ ਜਨਾਂ ਕੀ ਸਰਨੀ ਪਰੇ।
ਜਿਸ ਜਨ ਕੋ ਪ੍ਰਭ ਦਰਸ ਪਿਆਸਾ।
ਨਾਨਕ ਤਾ ਕੈ ਬਲ ਬਲ ਜਾਸਾ।
ਸਗਲ ਪੁਰਖ ਮੈਂ ਪੁਰਖ ਪ੍ਰਧਾਨ।
ਸਾਧ ਸੰਗ ਜਾ ਕੈ ਮਿਟੇ ਅਭਿਮਾਨ।
ਆਪਸ ਕੋ ਜੋ ਜਾਣੇ ਨੀਚਾ।
ਸੋ ਗਣੀਏ ਸਭ ਤੇ ਉੱਚਾ।
ਜਾ ਕਾ ਮਨ ਹੋਏ ਸਗਲ ਕੀ ਰੀਨਾ।
ਹਰ ਹਰ ਨਾਮ ਤਿਨ ਘਟ ਘਟ ਕੀਨਾ।
ਮਨ ਆਪਣੇ ਤੇ ਬੁਰਾ ਮਿਟਾਨਾ।
ਪੇਖੈ ਸਗਲ ਸ੍ਰਿਸ਼ਟ ਸਾਜਣਾ।
ਸੂਖ ਦੂਖ ਜਨ ਸਮ ਦ੍ਰਿਸ਼ਟ ਤੇਤਾ।
ਨਾਨਕ ਪਾਪ ਪੁੰਨ ਨਹੀਂ ਲੇਖਾ।
ਨਿਰਧਨ ਕੋ ਧਨ ਤੇਰਾ ਨਾਉ।
ਨਿਥਾਵੇ ਕੋ ਨਾਉ ਤੇਰਾ ਥਾਉ।
ਨਿਮਾਣੇ ਕੋ ਪ੍ਰਭ ਤੇਰੋ ਮਾਣ।
ਸਗਲ ਘਟਾ ਕੋ ਦੇਵੋ ਦਾਨ।
ਕਰਨ ਕਰਾਵਣ ਹਾਰ ਸੁਆਮੀ।
ਸਗਲ ਘਟਾ ਕੇ ਅੰਤਰਜਾਮੀ।
ਆਪਣੀ ਗਤ ਮਿਤ ਜਾਣੇ ਆਪੇ।
ਆਪਨ ਸੰਗ ਆਪ ਪ੍ਰਭ ਆਪੇ।
ਤੁਮਰੀ ਉਸਤਤ ਤੁਮ ਤੇ ਹੋਏ।
ਨਾਨਕ ਅਵਰ ਨ ਜਾਣਸ ਕੋਏ।
ਸਰਬ ਧਰਮ ਮੈਂ ਸ੍ਰੇਸ਼ਟ ਧਰਮ।
ਹਰ ਕਾ ਨਾਮ ਜਪੇ ਨਿਰਮਲ ਕਰਮ।
ਸਗਲ ਕਿਰਿਆ ਮੈਂ ਊਤਮ ਕਿਰਿਆ।
ਸਾਧ ਸੰਗ ਦੁਰਮਤ ਮਨ ਹਿਰਿਆ।
ਸਗਲ ਉਦਮ ਮੈਂ ਉਦਮ ਭਲਾ।
ਹਰ ਕਾ ਨਾਮ ਜਪੋ ਜੀ ਸਦਾ।
ਸਗਲ ਬਾਣੀ
ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਰਸਨ ਬਖਾਣੀ। ਸਗਲ ਥਾਨ ਤੇ ਊਤਮ ਥਾਨ, ਨਾਨਕ ਜੈ ਘਟ ਵਸੈ ਹਰਿ ਨਾਮ। ਸ਼ਲੋਕ। ਨਿਰਗੁਣਿਆਰੇ ਆਨਿਆ, ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਜੀਤ ਰਾਖ, ਨਾਨਕ ਨਿਵੀ ਨਾਲ।
ਰਮਈਆ ਕੇ ਗੁਣ ਚਿਤ ਪ੍ਰਾਣੀ।
ਕਮਲ ਮੂਰਤੇ ਕਬ ਦਿਸ਼ਟਾਨੀ।
ਜਿਨ ਤੂੰ ਸਾਸ ਵਾਰ ਸਿਗਾਰਿਆ।
ਗਰਭ ਅਗਨ ਮੈਂ ਜਿਨੇ ਉਬਾਰਿਆ।
ਬਾਰ ਬਿਵਸਥਾ ਤੁਜੈ ਪਿਆਰੈ ਦੂਧ।
ਭਰ ਜੋਬਨ ਭੋਜਨ ਸੁਖ ਸੂਦ।
ਬਿਰਧ ਭਇਆ ਉੱਪਰ ਸਖ ਸੈਨ।
ਮੁਖ ਵਿਆਉ ਬੈਠ ਕੋ ਦੇਨ।
ਇਹੋ ਨਿਰਗੁਣ ਗੁਣ ਕਛੂ ਨ ਬੂਝੈ।
ਬਖਸ ਲਿਓ ਤੋ ਨਾਨਕ ਸੀਜੈ।
ਜੈ ਪ੍ਰਸਾਦ ਧਰ ਉਪਰ ਸੁਖ ਬਸੈ।
ਸੂਤ ਭਰਾਤ ਮੀਤ ਬੰਤਾ ਸੰਗ ਵਸੈ।
ਜੈ ਪ੍ਰਸਾਦ ਪੀਬੈ ਸੀਤਲ ਜਲਾ।
ਸੁਖਦਾਈ ਪਾਉਣ ਪਵਨ ਕਮਲਾ।
ਜੈ ਪ੍ਰਸਾਦ ਭੋਗੈ ਸਭ ਰਸਾ।
ਸਗਲ ਸਮਗਰੀ ਸੰਗ ਸਾਥ ਵਸਾ।
ਦੀਨੇ ਹਸਤ ਪਾਪ ਕਰਨ ਨਿਤ ਰਸਨਾ।
ਤਿਸੇ ਤਿਆਗ ਅਵਰ ਸੰਗ ਰਚਨਾ।
ਐਸੇ ਦੁਖ ਮੂੜ ਅੰਧ ਵਿਆਪੇ।
ਨਾਨਕ ਕਾਢ ਲੈ ਪ੍ਰਭ ਆਪੇ।
ਆਦਿ ਅੰਤ ਜੋ ਰਾਖਨ ਹਾਰ।
ਤਿਸ ਸਿਉ ਪ੍ਰੀਤ ਨ ਕਰੇ ਗਵਾਰ।
ਜਾ ਕੀ ਸੇਵਾ ਨਵ ਨਿਧ ਪਾਵੈ।
ਤਾ ਸਿਉ ਮੂੜਾ ਮਨ ਨਹੀਂ ਲਾਵੇ।
ਜੋ ਠਾਕੁਰ ਸੋ ਸਦਾ ਹਜੂਰੇ।
ਤਾ ਕੋ ਅੰਧਾ ਜਾਣਤ ਦੂਰੇ।
ਜਾ ਕੀ ਟਹਿਲ ਪਾਵੈ ਦਰਗਹਿ ਮਾਨ।
ਤਿਸੇ ਵਿਸਾਰੇ ਮੁਖ ਜਗ ਜਾਨ।
ਸਦਾ ਸਦਾ ਇਹੋ ਭੂਲਨ ਹਾਰ।
ਨਾਨਕ ਰਾਖਣ ਹਾਰ ਅਪਾਰ।
ਰਤਨ ਤਿਆਗ ਕੌਡੀ ਸੰਗ ਰਚੈ।
ਸਾਥ ਸੋੜ ਝੂਠ ਸੰਗ ਮਚੈ।
ਜੋ ਸੜਨਾ ਸੋ ਅਸਥਰ ਕਰ ਮਾਨੈ।
ਜੋ ਹੋਵਨ ਸੋ ਦੂਰ ਪਰਾਨੇ।
ਛੋੜ ਜਾਏ ਤਿਸ ਕਾ ਸ਼ਰਮ ਕਰੈ।
ਸੰਗ ਸਹਾਈ ਤਿਸ ਪਰ ਹਰੇ।
ਚੰਦਨ ਲੇਪ ਉਤਾਰੈ ਧੋਏ।
ਗਰਭਤ ਪ੍ਰੀਤ ਭਸਮ ਸੰਗ ਹੋਏ।
ਅੰਧ ਕੂਪ ਮੈਂ ਪਤਿਤ ਬਿਕਰਾਲ।
ਨਾਨਕ ਕਾਢ ਲੈ ਪ੍ਰਭ ਦਿਆਲ।
ਕਰਤੂਤ ਪਸ਼ੂ ਕੀ ਮਾਨਸ ਜਾਤ।
ਲੋਕ ਵਿਚਾਰਾ ਕਰੇ ਦਿਨ ਰਾਤ।
ਬਾਹਰ ਪੇਖ ਅੰਤਰ ਮਲ ਮਾਇਆ।
ਸਭੇ ਸਨੇਹੀ ਕੁਛ ਕਰੇ ਸਪਾਇਆ।
ਬਾਹਰ ਗਿਆਨ ਧਿਆਨ ਇਸਨਾਨ।
ਅੰਤਰ ਵਿਆਪੈ ਲੋਕ। ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ।
ਜਪ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪ ਸਤਨਾਮ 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 ਜੀ। ਵਾਹਿਗੁਰੂ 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 ਜੀ।
ਕੋਈ ਕੜਛੀ ਜਿਹੀ ਹੈਗੀ ਭੈਣੇ, ਚਮਚਾ ਦੇ ਦਿਓ ਵੱਡਾ, ਗਰਮ ਆ।
ਕੱਟ ਕੇ ਲੈ ਲਓ। ਦਿਓ।